ਇਹ ਸੰਗਰੂਰ ਜਿਹੜਾ ਸ਼ਹਿਰ ਆ, ਇਹ ਲੀਡਰਲੈਸ ਹੋ ਚੁੱਕਿਆ। ਨਾ ਤਾਂ ਸਾਡੇ ਕੋਲੇ ਕੋਈ ਆਪੋਜੀਸ਼ਨ ਲੀਡਰ ਹੈ, ਨਾ ਹੀ ਸਾਡੇ MLA ਹੈ ਜੋ ਉਹਦਾ ਕੋਈ ਦਖਲਅੰਦਾਜ਼ੀ ਹੈ ਜਾਂ ਉਹਦਾ ਕੋਈ ਕੰਮਕਾਰ ਹੋ ਰਿਹਾ ਹੈਗਾ। ਸ਼ਹਿਰ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਨੇ, ਉਹ ਆਪਣੀ ਥਾਂ ਤੇ ਚੱਲ ਰਹੇ ਨੇ ਤੇ ਬਿਨਾਂ ਵਿਨਾਸ਼ ਦੇ ਕੰਮ ਵੀ ਜਿਹੜੇ ਨੇ, ਉਹ ਵੀ ਸਿਖਰਾਂ ਤੇ ਪਹੁੰਚੇ ਹੋਏ ਨੇ। ਥਾਂ ਥਾਂ ਤੇ ਕੂੜਾ, ਆਵਾਰਾ ਕੁੱਤੇ, ਕਿੰਨੀ ਸਮੱਸਿਆਵਾਂ ਨੇ ਜਿਹੜੀਆਂ ਸਾਡੇ ਸ਼ਹਿਰ 'ਚ ਫੈਲੀਆਂ ਹੋਈਆਂ ਨੇ। ਸੋ ਅੱਜ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਐਡਵੋਕੇਟ ਅਤੇ ਸਮਾਜ ਸੇਵਕ ਜਸਵੀਰ ਸਿੰਘ ਡੱਲੀ ਜੀ। ਡੱਲੀ, ਤੁਹਾਡਾ ਇਸ ਪ੍ਰੋਗਰਾਮ ਸਵਾਗਤ ਹੈ।
Thank you, thank you Baba ji, ਬਹੁਤ ਬਹੁਤ ਧੰਨਵਾਦ ਤੁਹਾਡਾ।
ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਤੋਂ ਸ਼ਹਿਰ ਦੇ ਵਿੱਚ ਜਿਹੜੇ ਸ਼ਹਿਰ ਦੇ ਕੌਂਸਲਰ ਸੀ ਜਾਂ ਸ਼ਹਿਰ ਦੇ ਬੁੱਧੀਜੀਵੀ ਸੀ, ਉਹ ਗੱਲਾਂ ਕਰਦੇ ਸੀ ਕਿ ਸੰਗਰੂਰ ਸ਼ਹਿਰ ਦੀ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਵਿਨਾਸ਼ ਹੀ ਵਿਨਾਸ਼ ਹੈ, ਕੂੜੇ ਦੇ ਢੇਰ ਲੱਗੇ ਹੋਏ ਨੇ, ਅਵਾਰਾ ਕੁੱਤੇ, ਅਵਾਰਾ ਪਸ਼ੂ। ਕਿਸ ਤਰ੍ਹਾਂ ਲੱਗਦਾ ਕਿ ਸਾਡੇ ਜਿਹੜੀ ਪੋਲੀਟੀਕਲ ਲੋਕ ਨੇ ਸੰਗਰੂਰ ਸ਼ਹਿਰ ਦੇ, ਉਹ ਕਿੱਥੇ ਚਲੇ ਗਏ?
ਦੇਖੋ, ਇਹ ਨਾ ਤੁਸੀਂ ਜੇ ਪਿੱਛੇ ਦੇਖੋਗੇ ਕਾਂਗਰਸ ਜਾਂ ਅਕਾਲੀ ਤੇ ਹੁਣ ਇਹ ਆਮ ਆਦਮੀ ਪਾਰਟੀ, ਇਹ ਪਾਰਟੀਆਂ ਨੇ ਇੱਕ ਸਟ੍ਰੈਟਜੀ ਬਣਾ ਰੱਖੀ ਹੈ ਕਿ 3-4 ਸਾਲ ਤੱਕ ਕੁਛ ਨਾ ਕਰੋ, ਵੀ ਲੋਕ ਨੇ ਜਿਹੜੇ, ਜੇ ਆਪਾਂ ਪਹਿਲੇ ਸਾਲ ਹੀ ਕੰਮ ਕਰਾਂਗੇ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗਲਤ ਉਪਜ ਹੈ ਵੀ ਲੋਕ ਭੁੱਲ ਜਾਣਗੇ। ਜੇ ਆਪਾਂ ਪਹਿਲੇ ਸਾਲ ਹੀ ਕੰਮ ਕਰਤੇ ਤਾਂ ਐਂਡ ਤੇ ਆ ਕੇ ਸਾਨੂੰ ਵੋਟਾਂ ਨਹੀਂ ਮਿਲਣੀਆਂ, ਜਿਹੜੀ ਕਿ ਟੋਟਲੀ ਰੋਂਗ ਹੈ। ਇਹ 4 ਸਾਲ ਕੁਛ ਨਹੀਂ ਕਰਦੇ, ਜਦੋਂ ਹੁਣ ਸਾਲ ਕੁ ਰਹਿ ਗਿਆ ਤੇ ਆ ਕੇ ਡਿਵੈਲਪਮੈਂਟ ਦੇ ਕੰਮ ਤੁਹਾਨੂੰ ਦਿਖਣ ਲੱਗ ਜਾਣਗੇ। ਉਹ ਵੀ ਉਹੀ ਹੈ, ਮਤਲਬ ਪੋਚਾ ਮਾਰਨਾ, ਜਿਹਦੇ ਵਿੱਚ ਕੁਛ ਨਹੀਂ ਹੈ, ਜਿਹਦੇ ਵਿੱਚ ਕੋਈ ਇਹਨਾਂ ਦੀ ਨੀਤੀ ਨਹੀਂ ਹੈ, ਨਾ ਸਾਫ਼ ਨੀਤ ਹੈ। ਲੋਕਾਂ ਨੂੰ ਭਰਮਾਉਣ ਲਈ ਇਹ ਕੰਮ ਦਿਖਾਏ ਜਾ ਰਹੇ ਨੇ, ਜਿਹਦੇ ਨਾਲ ਇਹ ਟੋਟਲੀ ਗਲਤ ਹੈ।
ਜਿਸ ਤਰ੍ਹਾਂ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ 'ਚ ਦੇਰੀ ਹੋ ਰਹੀ ਸੀ ਤੇ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਨਗਰ ਕੌਂਸਲ ਨੂੰ ਪ੍ਰਧਾਨ ਨਹੀਂ ਮਿਲ ਰਿਹਾ, ਇਸ ਕਰਕੇ ਜਿਹੜੇ ਸਾਡੇ ਕੰਮ ਨੇ ਉਹ ਨਹੀਂ ਹੋ ਰਹੇ। ਪਰ ਜੇ ਆਪਾਂ ਦੇਖੀਏ, ਜਿਹੜੀਆਂ ਸ਼ਹਿਰ ਦੀਆਂ ਸਮੱਸਿਆਵਾਂ ਨੇ, ਭਾਵੇਂ ਉਹ ਸੀਵਰੇਜ ਦੀ ਸਮੱਸਿਆ, ਭਾਵੇਂ ਉਹ ਕੂੜੇ ਕਰਕਟ ਦੀ ਸਮੱਸਿਆ, ਉਹ ਜਿਉਂ ਦੀਆਂ ਤਿਉਂ ਨੇ।
ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਇਹਨਾਂ ਦੀ ਨੀਤ ਹੀ ਨਹੀਂ ਕੰਮ ਕਰਨ ਦੀ, ਇਹਨਾਂ ਦੀ ਕੰਮ ਦਿਖਾਉਣ ਦੀ ਨੀਤ ਹੈ ਵੀ ਅਸੀਂ ਦੇਖੋ ਜੀ ਕਰ ਰਹੇ ਹਾਂ ਤਾਂ ਕਿ ਵੋਟਾਂ ਪੈ ਸਕਣ। ਦੇਖੋ, ਜਿੱਥੇ ਆਪਾਂ MLA ਦੀ ਗੱਲ ਕਰਦੇ ਹਾਂ, ਅੱਜ ਦੇ MLA ਜਿਹੜੇ ਜਿੱਥੇ ਉਹ ਹੁਣ ਇਸ ਟਾਈਮ ਰਹਿ ਰਹੇ ਨੇ ਕਿਰਾਏ ਦੇ ਕਿਸੇ ਮਕਾਨ 'ਚ, ਜੇ ਬੜੇ ਚੌਂਕ ਤੋਂ ਜਾਈਏ ਤਾਂ ਇੰਨੇ ਜ਼ਿਆਦਾ ਟੋਏ ਨੇ ਕਿ ਉਹਨਾਂ ਨੂੰ 4 ਸਾਲ ਦਿਖੇ ਹੀ ਨਹੀਂ। ਮੈਂ ਸਮਝਦਾ ਕਿ ਹਰ ਸ਼ਹਿਰੀ ਨੂੰ ਦਿਮਾਗ 'ਚ ਇਹ ਵਾੜ ਲੈਣਾ ਚਾਹੀਦਾ ਕਿ ਜਿਹੜੇ ਸਾਨੂੰ ਬੁੱਧੂ ਬਣਾ ਰਹੇ ਨੇ ਨਾ, ਐਂਡ ਤੇ ਆ ਕੇ ਕੰਮ ਦਿਖਾਣੇ, ਵੀ ਇਹਨਾਂ ਤੋਂ ਕੰਮ ਲਓ ਹੁਣ ਪੂਰੇ ਦੱਬ ਕੇ ਵੀ ਆਜ ਕਰੋ ਜੀ, ਠੀਕ ਆ ਜੀ, ਬਹੁਤ ਵਧੀਆ, ਪਰ ਵੋਟ ਨਾ ਇਹਨਾਂ ਨੂੰ ਪਾਓ। ਜਿਹੜੇ ਇਹੋ ਜਿਹੇ ਬੰਦੇ ਨੇ, ਇਹਨਾਂ ਨੂੰ ਸਬਕ ਤੁਸੀਂ ਇੱਕ ਵੋਟ ਨਾਲ ਹੀ ਸਿਖਾ ਸਕਦੇ ਹੋ, ਤਾਂ ਕਿ ਇਹਨਾਂ ਨੂੰ ਇਹ ਗੱਲ ਸਮਝ ਆ ਜੇ। ਇਹ ਕੱਲ੍ਹ ਨੂੰ ਆ ਕੇ ਤੁਹਾਡੇ ਕੋਲ ਕਹਿਣਗੇ, ਦੇਖੋ ਜੀ ਅਸੀਂ ਆਹ ਰੋਡ ਬਣਾਤੀ, ਹੁਣ ਕੋਈ ਕੰਮ ਕਰ ਰਹੇ ਹੋ, ਅਸੀਂ 4 ਸਾਲਾਂ ਦਾ ਜਵਾਬ ਲੈਣਾ ਹੈ।
ਇਹ ਤਾਂ ਤੂੰ ਛੱਡ ਇਹਦੇ, ਇਹ 4 ਸਾਲ ਕਿਉਂ ਨਹੀਂ ਕੀਤਾ? ਜਿਹੜਾ 5, 4-5 ਸਾਲ ਆਪਾਂ ਤੰਗੇ ਰਹੇ, ਰੋਜ਼ ਤੁਸੀਂ ਤਕਲੀਫ 'ਚ ਰਹਿੰਦੇ ਹੋ, ਰੋਜ਼ ਲੜਾਈਆਂ ਹੁੰਦੀਆਂ, ਰੋਜ਼ ਲੋਕ ਮਰਦੇ ਨੇ ਡੰਗਰਾਂ ਨਾਲ, ਰੋਜ਼ ਕਿਸੇ ਦੇ ਕੋਈ ਕੁੱਤਾ ਆ ਗਿਆ ਥੱਲੇ ਤਾਂ ਵਿਚਾਰਾ ਕੋਈ ਨਾ ਕੋਈ ਉਹਦੇ ਉੱਪਰ ਦੀ ਜਾਂਦਾ। ਲੋਕਾਂ ਨਾਲ ਬਹੁਤ ਜ਼ਿਆਦਾ ਤਰਾਸਦੀ ਹੋ ਰਹੀ ਹੈ Sangrur ਦੇ ਵਿੱਚ। ਤੁਸੀਂ ਪਹਿਲਾਂ ਇੱਕ ਦੱਸੀ ਹੈ ਗੱਲ ਵੀ ਲੀਡਰਲੈਸ ਸ਼ਹਿਰ ਹੈ, ਬਿਲਕੁਲ ਸਹੀ ਗੱਲ ਹੈ। ਲੀਡਰ ਹੁੰਦੇ ਨੇ ਜਿਹੜੇ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਨੇ। ਇਹ ਨਹੀਂ ਵੀ ਗੱਡੀ ਚਾਹੇ ਲੰਘ ਗਏ ਜੀ, ਹੱਥ ਬੰਨੇ ਤੇ ਆਪਦਾ ਰੀਬਨ ਕੱਟਦਾ, ਇਹ ਲੀਡਰ ਥੋੜਾ ਨੇ। ਲੀਡਰ ਤਾਂ ਹੁੰਦੇ ਜਿਹੜੇ ਤੁਹਾਡੇ ਕੋਲੇ ਚੌਂਕ 'ਚ ਖੜਨ, ਜਿਹੜੇ ਤੁਹਾਡੇ ਕੋਲੇ ਥਾਂ ਥਾਂ ਤੇ ਆਉਣ, ਪੁੱਛਣ ਵੀ ਕੀ ਹੈ, ਆਪ ਜਾ ਕੇ ਉੱਥੇ ਖੜਨਗੇ ਕਿਉਂ ਨਹੀਂ ਹੋ ਰਿਹਾ। 5 ਸਾਲ ਦੇ ਵਿੱਚ 4.5 ਸਾਲ ਤੁਸੀਂ ਲੋਕਾਂ ਨੂੰ ਤੰਗ ਕੀਤਾ ਹੈ ਤੇ ਹੁਣ ਤੁਸੀਂ ਮਾੜਾ ਮੋਟਾ ਇਹ ਦਿਖਾ ਕੇ ਇਹ ਚਾਹੁੰਦੇ ਹੋ ਵੀ ਲੋਕ ਤੁਹਾਨੂੰ ਦੁਬਾਰਾ ਤੋਂ ਵੋਟ ਪਾ ਦੇਣ? ਬਿਲਕੁਲ ਨਹੀਂ ਪੈਂਦੀ ਬਾਬਾ ਜੀ, ਬਹੁਤ ਸਿਆਣੇ ਹੋ ਗਏ ਲੋਕ।
ਤੇ ਫਿਰ ਜੇ ਲੀਡਰ Sangrur ਲੀਡਰਲੈਸ ਹੈ ਤੇ ਫਿਰ Sangrur ਦੀਆਂ ਸਮਾਜ ਸੇਵੀ ਜਥੇਬੰਦੀਆਂ, Sangrur ਦੇ ਬੁੱਧੀਜੀਵੀ ਕੀ ਫੀਮ ਖਾ ਕੇ ਸੌ ਰਹੇ ਨੇ?
ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ ਕਿ ਬੁੱਧੀਜੀਵੀ ਜਿਹੜੇ ਨੇ ਉਹ ਅੱਗੇ ਆ ਹੀ ਨਹੀਂ ਰਹੇ, ਨਾ ਹੀ ਕੋਈ ਸਮਾਜਿਕ ਜਥੇਬੰਦੀ ਆਈ। ਦੱਸੋ ਕਿਹੜੀ ਜਥੇਬੰਦੀ ਹੈ ਜਿਹੜੀ ਇਹ ਕਹਿ ਸਕੇ ਵੀ ਅਸੀਂ ਇਹ ਕੰਮ ਕਰਾ ਦਿੰਦੇ ਹਾਂ? ਜੇ ਕੋਈ ਕਰਾਉਂਦਾ ਤਾਂ ਉਹਨੂੰ ਤਿੰਨ ਚਾਰ ਲੋਕ ਐਦਾਂ ਦੇ ਆਉਂਦੇ ਨੇ ਫਿਰ ਵੀ ਉਹਦੇ ਬਾਅਦ ਵੀ ਇਹ ਤਾਂ ਜੀ ਇਹ ਨਜਾਇਜ਼ ਕੰਮ ਕਰਾ ਰਿਹਾ ਹੈ, ਇਹਨੂੰ ਤਾਂ ਅਥਾਰਟੀ ਹੋਣੀ ਹੈ। ਮਤਲਬ ਕਹਿੰਦਾ ਵੀ ਇੱਕ ਜਿਹੜੇ ਹੁਣ ਨਵੀਂ ਆਪਣੀ ਕਮੇਟੀ ਆਈ ਹੈ, ਉਹ ਕਮੇਟੀ ਦੇ ਵਿੱਚ ਕੋਈ ਦਿਸ਼ਾ ਹੀ ਨਹੀਂ ਹੈ ਵੀ ਪਹਿਲਾਂ ਕੰਮ ਕੀ ਕਰਨਾ, ਕਿਹੜੇ ਕੰਮ ਦੀ ਪ੍ਰਾਇਰਟੀ ਹੋਣੀ ਚਾਹੀਦੀ ਹੈ, ਵੀ ਕਿਹੜੇ ਲੋਕਾਂ ਨੂੰ। ਇੱਕ ਗਰੀਬ ਆਦਮੀ ਹੈ, ਜੇ ਉਹਨੇ ਬਾਜ਼ਾਰ ਚੀਨੀ ਲੈਣ ਜਾਣਾ ਫਰਜ਼ ਕਰੋ, ਉਹ ਇੱਥੋਂ ਜਾਊਗਾ ਪਟਿਆਲਾ ਗੇਟ ਤੋਂ ਬੜੇ ਚੌਂਕ 'ਚ 10 ਟੋਇਆਂ ਵਿੱਚ ਦੀ ਲੰਘੂਗਾ। ਕੋਈ ਰਕਸ਼ਾ ਜਾਂਦਾ ਇੱਥੋਂ, ਉਹ ਬੁੜਕਦਾ ਜਾਊਗਾ। ਇਹ ਗੱਲਾਂ ਇਹ ਜਿਹੜੇ ਹਰ ਟਾਈਮ ਬੰਦੇ ਨੂੰ ਤਕਲੀਫ ਦਿੰਦੀਆਂ ਨੇ, ਇਹ ਲੋਕ ਇਹ ਗੱਲ ਨੂੰ ਸਮਝਣੀ ਚਾਹੀਦੀ ਹੈ ਲੋਕਾਂ ਨੂੰ ਵੀ ਇਹ ਤਾਂ ਤੁਹਾਡੇ ਨਾਲ ਬਹੁਤ ਕੋਝਾ ਮਜ਼ਾਕ ਹੋ ਰਿਹਾ ਹੈ, ਜਿਹੜਾ ਤੁਹਾਡੀ ਕੋਈ ਗੱਲ ਹੀ ਨਹੀਂ ਸੁਣਵਾਈ ਹੋ ਰਹੀ, ਤੁਹਾਨੂੰ ਕੋਈ ਪੁੱਛਣਾ ਹੀ ਨਹੀਂ ਆਉਂਦਾ। ਬਾਅਦ ਚ ਆਉਣਗੇ ਜਦੋਂ ਵੋਟਾਂ ਆ ਗਈਆਂ। ਸਿਰਫ ਵੋਟਾਂ ਦੀ ਕਹਾਣੀ ਹੈ, ਲੋਕਾਂ ਨੂੰ ਸਮਝਣੀ ਚਾਹੀਦੀ ਹੈ।
ਤੇ ਇਸ ਸਮੱਸਿਆ ਦਾ ਹੱਲ ਕਿਵੇਂ ਹੋਊਗਾ?
ਬਿਲਕੁਲ ਨਹੀਂ ਹੁੰਦਾ ਜੀ, ਜਿੰਨੀ ਦੇਰ ਤੱਕ ਆਮ ਬੰਦੇ ਇਹ ਗੱਲ ਰੋਡ ਤੇ ਨਹੀਂ ਆਉਂਦੇ। ਜਿਵੇਂ ਨੇਪਾਲ 'ਚ ਹੋਇਆ ਹਨਾ, ਉਹ 'ਚ ਹੋਇਆ ਆਪਣਾ ਕੀ ਹੈ ਲੇਹ ਲਦਾਖ ਹੋਇਆ, ਲੋਕ ਰੋਡ ਤੇ ਆਉਣ, ਲੋਕ ਪੁੱਛਣ ਵੀ ਆਹ ਕਿਉਂ ਨਹੀਂ ਹੋ ਰਿਹਾ, ਅਸੀਂ ਨਹੀਂ ਕੁਝ ਵੀ ਹੋਣ ਦਿੰਦੇ। ਤੁਸੀਂ ਦੇਖੋ ਜਿਹੜੇ ਦੁਕਾਨਾਂ ਨੇ ਆਲੇ ਦੁਆਲੇ, ਜਿੱਥੇ ਵੀ ਆਪਾਂ ਪਟਿਆਲੇ ਗੇਟ ਲਾ ਲਓ, ਸੁਨਾਮੀ ਗੇਟ ਲਾ ਲਓ, ਉੱਥੇ ਵਿਚਾਲੇ ਰਸਤੇ 'ਚ ਡੰਗਰ ਬੈਠੇ ਨੇ। ਕੋਈ ਦੁਕਾਨਦਾਰ ਉੱਠ ਕੇ ਆ ਕੇ ਡੰਗਰ ਨੂੰ ਕਦੇ ਪਰੇ ਕਰਦਾ ਦੇਖਿਆ? ਕਦੇ ਨਹੀਂ ਕਰਦੇ, ਕਿਉਂਕਿ ਲੋਕ ਆਪਦਾ ਕੰਮ ਕਰਨਾ ਵੀ ਛੱਡ ਗਏ। ਲੋਕਾਂ ਨੂੰ ਚਾਹੀਦਾ ਵੀ ਉਹ ਬੰਦ ਕਰਕੇ ਐਂ ਬੈਠਣ ਵੀ ਅਸੀਂ ਨਹੀਂ, ਜਿੰਨੀ ਦੇਰ ਰੋਡ ਨਹੀਂ ਬਣਦੀ। ਜੇ ਤੁਹਾਡੀ ਦੁਕਾਨ ਤੇ ਕੋਈ ਗਾਹਕ ਆਉਂਦਾ, ਯਾਰ ਇਹ ਹੁੰਦਾ ਸੀ ਪਹਿਲਾਂ ਗਾਹਕ ਰੱਬ ਵਰਗਾ, ਉਹਦੀ ਰੱਬ ਵਾਂਗੂ ਉਵੇਂ ਪੁੱਛ ਪੜਤਾਲ ਵੀ ਤਾਂ ਹੋਣੀ ਚਾਹੀਦੀ ਹੈ। ਉਹਦੇ ਲਈ ਉਹ ਜਗ੍ਹਾ ਵੀ ਤਾਂ ਪੱਧਰ ਹੋਣੀ ਚਾਹੀਦੀ ਹੈ ਜਿੱਧਰ ਦੀ ਉਹ ਆਊਗਾ। ਉਹਦੇ ਬਾਰੇ ਕੋਈ ਸੋਚਦਾ ਹੀ ਨਹੀਂ, ਅਗਲਾ ਰੋਂਦਾ ਆਵੇ, ਡਿੱਗਦਾ ਆਵੇ। ਅੱਛਾ, ਕਿਤੇ ਪਾਰਕਿੰਗ ਨਹੀਂ ਹੈ, ਕਿੱਥੇ ਖੜਾਉਂਗੇ ਤੁਸੀਂ? ਤੁਸੀਂ ਸ਼ਹਿਰ ਦੇ ਵਿੱਚ ਜਾ ਹੀ ਨਹੀਂ ਸਕਦੇ।
ਬੰਦੇ 'ਚ ਬੰਦਾ ਵੱਜਦਾ ਫਿਰਦਾ, ਕਿਉਂਕਿ ਕੋਈ ਪ੍ਰੋਸੀਜਰ ਨਹੀਂ। ਹੁਣ ਇੱਕ ਪਿੱਛੇ ਨਾ ਨੇਪਾਲ ਦੇ ਵਿੱਚ ਕੋਈ ਮੇਅਰ ਆਇਆ ਨਵਾਂ, ਉਸ ਬੰਦੇ ਨੇ ਕੀ ਕੀਤਾ, ਉਹਨੂੰ ਰਾਸ਼ਟਰਪਤੀ ਬਣਾਉਣ ਦੀਆਂ ਚਰਚਾਵਾਂ ਚੱਲੀਆਂ ਬਹੁਤ। ਉਹਨੇ ਕੰਮ ਕੀ ਕੀਤਾ ਨੇਪਾਲ ਦੇ ਵਿੱਚ, ਮੈਂ ਦੇਖਿਆ ਜਾ ਕੇ ਉੱਥੇ, ਉਹ ਇੱਕ ਵੀ ਬੋਰਡ ਦੁਕਾਨ ਦਾ ਬਾਹਰ ਨਹੀਂ ਸੀ, ਇੱਕ ਵੀ ਐਸਾ ਬੋਰਡ ਨਹੀਂ ਸੀ। ਇੱਕ ਬੋਰਡ ਹੁੰਦਾ ਸੀ ਹਰ ਇੱਕ ਦੁਕਾਨ ਤੇ, ਇੱਕ ਬੋਰਡ ਹੈ, ਦੂਜਾ ਬੋਰਡ ਨਹੀਂ, ਕੋਈ ਚੀਜ਼ ਬਾਹਰ ਨਹੀਂ ਹੈ। ਆਰਾਮ ਇੰਨਾ ਜ਼ਿਆਦਾ ਵਧੀਆ ਜਿਹੜਾ ਉਹ ਨੇਪਾਲ ਦਾ ਕਾਠਮੰਡੂ ਹੈ, ਤੁਸੀਂ ਦੇਖ ਕੇ ਐਪਰੀਸ਼ੀਏਟ ਕਰਨ ਨੂੰ ਜੀ ਕਰਦਾ ਹਰ ਬੰਦੇ ਦਾ। ਹਰ ਇੱਕ ਬੰਦੇ ਨੂੰ, ਮੇਅਰ ਨੂੰ ਸਿਰਫ ਰਾਸ਼ਟਰਪਤੀ ਬਣਾਉਣ ਦੀ ਕਗਾਰ ਤੇ ਆ ਗਏ ਸੀ ਲੋਕ। ਐਦਾਂ ਦੇ ਕੰਮ ਹੋਣੇ ਚਾਹੀਦੇ, ਉਹ ਹੁੰਦੇ ਨੇ ਲੀਡਰ। ਉਹ ਇੱਥੇ ਹੈ ਨਹੀਂ। ਸਾਡੀ ਬਦਕਿਸਮਤੀ ਹੈ ਵੀ ਅਸੀਂ ਇੱਥੇ ਕੁਝ ਨਹੀਂ ਕਰ ਸਕਦੇ। ਜੇ ਅਸੀਂ ਕਹਿੰਦੇ ਹਾਂ ਤਾਂ ਲੋਕ ਸਾਡੇ ਗਲ ਪੈਂਦੇ ਨੇ ਵੀ ਤੁਸੀਂ ਵੀ ਬੋਲੀ ਜਾਂਦੇ ਹੋ, ਜਿਵੇਂ ਹੁਣ ਆਮ ਲੋਕਾਂ ਦੀ ਇਹ ਚਰਚਾ ਹੁੰਦੀ ਹੈ, ਜਦ ਕਿ ਹਰ ਬੰਦੇ ਨੂੰ ਬੋਲਣਾ ਚਾਹੀਦਾ ਹੈ, ਹਰ ਬੰਦੇ ਨੂੰ ਇਹ ਕਹਿਣਾ ਚਾਹੀਦਾ ਵੀ ਕੌਣ ਤੁਸੀਂ ਛੋਟੇ ਛੋਟੇ ਪਰਸਨਲ ਜਿਹੜੇ ਮੁਫਾਦ ਨੇ ਉਹਨਾਂ ਨੂੰ ਛੱਡਣੇ ਬਣਦਾ ਹੈ, ਫੇਰ ਹੀ ਕੁਝ ਆਪਣਾ ਕਰ ਸਕਦੇ ਹਾਂ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਦੱਲੀ ਜੀ ਨੂੰ ਸੁਣਿਆ, ਦੱਲੀ ਜੀ ਦੀ ਗੱਲ ਤੋਂ ਇਹ ਗੱਲ ਦਾ ਸਾਨੂੰ ਅਹਿਸਾਸ ਹੋ ਗਿਆ ਕਿ ਸੰਗਰੂਰ ਸ਼ਹਿਰ ਹੈ ਜਿਹੜਾ, ਇਹਦੇ ਇੰਕਰੋਚਮੈਂਟ ਇੰਨੀਆਂ ਜ਼ਿਆਦਾ ਹੋ ਚੁੱਕੇ ਨੇ ਕਿ ਸੰਗਰੂਰ ਸ਼ਹਿਰ ਸੁੰਗੜ ਚੁੱਕਿਆ ਹੈਗਾ। ਇਹਨੂੰ ਬਚਾਉਣ ਦੀ ਲੋੜ ਹੈ। ਸਾਨੂੰ ਚਾਹੀਦਾ ਕਿ ਸਾਡੇ ਸੰਗਰੂਰ ਸ਼ਹਿਰ ਦੇ ਬੁੱਧੀਜੀਵੀ, ਸਮਾਜ ਸੇਵਕ ਅੱਗੇ ਆਉਣ, ਤਾਂ ਜੋ ਸੰਗਰੂਰ ਸ਼ਹਿਰ ਨੂੰ ਇਸ ਭੀੜ ਭੜੱਕੇ ਤੋਂ ਬਚਾਇਆ ਜਾ ਸਕੇ ਤੇ ਇਹਦਾ ਸੁੰਦਰੀਕਰਨ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
Thank you very much Baba ji.
ਧੰਨਵਾਦ।